ਇੱਕ ਵਾਰ ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਨੂੰ ਕੇਸੀ ਇਸ਼ਨਾਨ ਕਰਵਾ ਰਹੇ ਸਨ। ਬੀਬੀ ਭਾਨੀ ਜੀ ਨੇ ਦੇਖਿਆ ਕਿ ਗੁਰੂ ਸਾਹਿਬ ਜੀ ਜਿਸ ਪੀੜ੍ਹੀ ਉੱਤੇ ਬੈਠੇ ਹਨ, ਉਸ ਦਾ ਇੱਕ ਪਾਵਾ ਟੁੱਟਣ ਵਾਲਾ ਹੈ। ਬੀਬੀ ਭਾਨੀ ਜੀ ਨੇ ਝਟਪਟ ਆਪਣਾ ਹੱਥ ਉਸ ਪਾਵੇ ਦੇ ਥੱਲੇ ਦੇ ਦਿੱਤਾ ਤੇ ਪਾਵੇ ਦਾ ਕਿੱਲ ਉਹਨਾਂ ਦੇ ਹੱਥ ਵਿੱਚ ਖੁੱਭ ਗਿਆ। ਜਦੋਂ ਗੁਰੂ ਅਮਰਦਾਸ ਜੀ ਨੇ ਪਾਣੀ ਵਿੱਚ ਘੁਲਿਆ ਖੂਨ ਦੇਖਿਆ ਤਾਂ ਉਹ ਜਲਦੀ ਨਾਲ ਪੀੜ੍ਹੀ ਤੋਂ ਉੱਠੇ ਤੇ ਬੀਬੀ ਭਾਨੀ ਜੀ ਦੀ ਸੇਵਾ ਦੇਖ ਕੇ ਗੁਰੂ ਅਮਰਦਾਸ ਜੀ ਉਹਨਾਂ ਤੋਂ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਕਿਹਾ, ਮੰਗ ਧੀਏ, ਕੀ ਮੰਗਦੀ ਏਂ? ਅਸੀਂ ਤੇਰੇ ਕਰਜ਼ਦਾਰ ਹੋ ਗਏ ਹਾਂ। ਬੀਬੀ ਭਾਨੀ ਜੀ ਕਹਿਣ ਲੱਗੇ ਕਿ ਨਹੀਂ ਪਿਤਾ ਜੀ, ਆਪ ਜੀ ਦਾ ਦਿੱਤਾ ਸਭ ਕੁਝ ਸਾਡੇ ਕੋਲ ਹੈ। ਗੁਰੂ ਸਾਹਿਬ ਜੀ ਨੇ ਇਹ ਗੱਲ ਉਹਨਾਂ ਤੋਂ ਦੋ ਵਾਰ ਪੁੱਛੀ, ਪਰ ਬੀਬੀ ਭਾਨੀ ਜੀ ਨੇ ਹਰ ਵਾਰ ਹੀ ਇਹ ਜਵਾਬ ਦਿੱਤਾ। ਜਦੋਂ ਗੁਰੂ ਸਾਹਿਬ ਜੀ ਨੇ ਤੀਜੀ ਵਾਰ ਪੁੱਛਿਆ ਤੇ ਬੀਬੀ ਭਾਨੀ ਜੀ ਕਹਿਣ ਲੱਗੇ ਕਿ ਗੁਰੂ ਪਿਤਾ, ਜੇਕਰ ਆਪ ਜੀ ਇੰਨੇ ਹੀ ਪ੍ਰਸੰਨ ਹੋ ਤਾਂ ਮੇਰੇ ਨਾਲ ਇੱਕ ਵਚਨ ਕਰੋ ਕਿ ਗੁਰਤਾ ਗੱਦੀ ਘਰ ਤੋਂ ਬਾਹਰ ਨਹੀਂ ਜਾਣੀ ਚਾਹੀਦੀ, ਇਹ ਸੋਢੀਆਂ ਵਿੱਚ ਹੀ ਰਹੇ। ਬੀਬੀ ਭਾਨੀ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਗੁਰੂ ਸਾਹਿਬ ਜੀ ਨੇ ਕਿਹਾ, ਠੀਕ ਹੈ, ਗੱਦੀ ਤਾਂ ਘਰ ਵਿੱਚ ਹੀ ਰਹੇਗੀ, ਪਰ ਪਰਿਵਾਰ ਨੂੰ ਕੁਰਬਾਨੀਆਂ ਬਹੁਤ ਦੇਣੀ ਪੈਣਗੀਆਂ। ਅੱਗੇ ਚੱਲ ਕੇ ਐਵੇਂ ਹੀ ਹੋਇਆ। ਪੰਜਵੇਂ ਜਾਮੇ ਵਿੱਚ, ਨੌਵੇਂ ਜਾਮੇ ਵਿੱਚ ਅਤੇ 10ਵੇਂ ਜਾਮੇ ਵਿੱਚ ਕੁਰਬਾਨੀਆਂ ਹੋਈਆਂ।